ਅਕਾਲੀ ਦਲ, ਜੋ ਕਿ ਇੱਕ ਸਮੇਂ ਸਿੱਖ ਪੰਥ ਦੀ ਸਿਆਸੀ ਆਵਾਜ਼ ਅਤੇ ਪੰਜਾਬ ਦੀ ਖੇਤਰੀ ਸ਼ਕਤੀ ਦਾ ਪ੍ਰਤੀਕ ਸੀ, ਅੱਜ ਦੇ ਸਮੇਂ ਵਿੱਚ ਆਪਣੇ ਸਭ ਤੋਂ ਨੀਵੇਂ ਪੱਧਰ 'ਤੇ ਪਹੁੰਚ ਗਿਆ ਹੈ। ਇਸ ਦੀ ਹਾਲਤ ਅਤੇ ਸਥਿਤੀ ਨੂੰ ਸਮਝਣ ਲਈ ਇੱਕ ਆਲੋਚਨਾਤਮਕ ਨਜ਼ਰੀਏ ਦੀ ਲੋੜ ਹੈ, ਜਿਸ ਵਿੱਚ ਇਤਿਹਾਸਕ, ਸਿਆਸੀ ਅਤੇ ਸਮਾਜਿਕ ਪਹਿਲੂਆਂ ਨੂੰ ਸਾਹਮਣੇ ਰੱਖਿਆ ਜਾਵੇ। ਸਭ ਤੋਂ ਵੱਡਾ ਕਾਰਨ ਇਸ ਦੀ ਲੀਡਰਸ਼ਿਪ ਦਾ ਬਾਦਲ ਪਰਿਵਾਰ ਦੇ ਆਲੇ-ਦੁਆਲੇ ਸੀਮਤ ਹੋਣਾ ਹੈ, ਜਿਸ ਨੇ ਪਾਰਟੀ ਨੂੰ ਪਰਿਵਾਰਵਾਦ ਦੀ ਬੇੜੀ ਵਿੱਚ ਜਕੜ ਰੱਖਿਆ। ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਲੰਬੇ ਸਮੇਂ ਦੇ ਕਬਜ਼ੇ ਨੇ ਅੰਦਰੂਨੀ ਸ਼ਕਤੀ ਨੂੰ ਖਤਮ ਕਰ ਦਿੱਤਾ ਅਤੇ 2024 ਦੀਆਂ ਲੋਕ ਸਭਾ ਚੋਣਾਂ ਵਿੱਚ 13% ਵੋਟਾਂ ਅਤੇ 10 ਹਲਕਿਆਂ ਵਿੱਚ ਜ਼ਮਾਨਤ ਜ਼ਬਤ ਹੋਣ ਨੇ ਸਪਸ਼ਟ ਕਰ ਦਿੱਤਾ ਕਿ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਤੋਂ ਉੱਠ ਗਿਆ। ਇਸ ਦੇ ਨਾਲ ਹੀ ਪੰਥਕ ਮੁੱਦਿਆਂ 'ਤੇ ਵੀ ਅਕਾਲੀ ਦਲ ਦੀ ਅਸਫਲਤਾ ਨੇ ਇਸ ਦੀ ਸਾਖ ਨੂੰ ਡੂੰਘਾ ਧੱਕਾ ਲਾਇਆ। 1920 ਵਿੱਚ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਸਥਾਪਿਤ ਇਹ ਪਾਰਟੀ ਸਿੱਖ ਪੰਥ ਦੀ ਸੇਵਾ ਲਈ ਜਨਮੀ ਸੀ, ਪਰ 2015 ਦੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਬਰਗਾੜੀ ਗੋਲੀਕਾਂਡ ਵਰਗੀਆਂ ਘਟਨਾਵਾਂ ਵਿੱਚ ਇਨਸਾਫ ਨਾ ਦਿਵਾਉਣ ਨੇ ਸਿੱਖ ਭਾਈਚਾਰੇ ਵਿੱਚ ਰੋਸ ਪੈਦਾ ਕੀਤਾ। ਇਹ ਅਸਫਲਤਾ ਸਿਰਫ ਸਿਆਸੀ ਨਹੀਂ, ਸਗੋਂ ਧਾਰਮਿਕ ਸਾਖ ਨਾਲ ਵੀ ਜੁੜੀ ਸੀ, ਜਿਸ ਨੇ ਲੋਕਾਂ ਦਾ ਭਰੋਸਾ ਤੋੜਿਆ। ਭਾਜਪਾ ਨਾਲ ਲੰਬਾ ਗੱਠਜੋੜ ਵੀ ਇਸ ਦੇ ਪਤਨ ਦਾ ਕਾਰਨ ਬਣਿਆ। 2020 ਵਿੱਚ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਗੱਠਜੋੜ ਤੋੜਨ ਦੇ ਬਾਵਜੂਦ ਲੋਕਾਂ ਨੇ ਇਸ ਨੂੰ ਸਿਧਾਂਤਕ ਫੈਸਲੇ ਦੀ ਥਾਂ ਸਿਆਸੀ ਮਜਬੂਰੀ ਹੀ ਮੰਨਿਆ, ਜਿਸ ਨਾਲ ਕਿਸਾਨਾਂ ਅਤੇ ਸਿੱਖਾਂ ਵਿੱਚ ਨਿਰਾਸ਼ਾ ਵਧੀ। ਪੰਜਾਬੀਅਤ ਅਤੇ ਸਿੱਖ ਮੁੱਦਿਆਂ ਤੋਂ ਹਟ ਕੇ ਸੱਤਾ ਕੇਂਦਰਿਤ ਸਿਆਸਤ ਨੇ ਜ਼ੋਰ ਨੇ ਪਾਰਟੀ ਨੂੰ ਅਪ੍ਰਸੰਗਿਕ ਬਣਾਇਆ। ਅੰਦਰੂਨੀ ਵੰਡ ਨੇ ਵੀ ਅਕਾਲੀ ਦਲ ਨੂੰ ਢਾਹ ਲਾਈ। ਸੁਖਦੇਵ ਸਿੰਘ ਢੀਂਡਸਾ, ਰਣਜੀਤ ਸਿੰਘ ਬ੍ਰਹਮਪੁਰੇ ਵਰਗੇ ਬਾਗੀਆਂ ਦੀ ਜੁਦਾਈ, ਜੋ ਕਿ ਮੁੜ ਸਥਾਪਿਤ ਨਾ ਹੋਈ, ਇਸ ਨੂੰ ਵੀ ਪਾਰਟੀ ਨੇ ਕਮਜ਼ੋਰ ਕੀਤਾ। ਇਸ ਦਾ ਅਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਵੀ ਪਿਆ, ਜੋ ਅਕਾਲੀ ਦਲ ਦਾ ਧਾਰਮਿਕ ਆਧਾਰ ਮੰਨੀ ਜਾਂਦੀ ਹੈ। ਨਵੀਂ ਪੀੜ੍ਹੀ ਨੇ ਵੀ ਅਕਾਲੀ ਦਲ ਨੂੰ ਰੱਦ ਕਰ ਦਿੱਤਾ। 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਨੇ ਅਕਾਲੀ ਦਲ ਦੇ ਰਵਾਇਤੀ ਵੋਟ ਬੈਂਕ ਨੂੰ ਤੋੜ ਦਿੱਤਾ। ਨੌਜਵਾਨਾਂ ਵਿੱਚ ਬੇਰੁਜ਼ਗਾਰੀ, ਨਸ਼ਿਆਂ ਅਤੇ ਸਿੱਖ ਮੁੱਦਿਆਂ 'ਤੇ ਪਾਰਟੀ ਦੀ ਚੁੱਪੀ ਨੇ ਇਸ ਨੂੰ ਬੇਬਸ ਬਣਾ ਦਿੱਤਾ। ਅਕਾਲੀ ਦਲ ਸਿੱਖ ਪੰਥ ਦੀ ਸੇਵਾ ਲਈ ਜਨਮਿਆ ਸੀ, ਪਰ ਸਮੇਂ ਨਾਲ ਇਹ ਪੰਥਕ ਸਿਧਾਂਤਾਂ ਤੋਂ ਭਟਕ ਗਿਆ। ਬੇਅਦਬੀ ਵਰਗੇ ਮੁੱਦਿਆਂ 'ਤੇ ਨਿਆਂ ਨਾ ਦਿਵਾਉਣ ਅਤੇ 2007 ਵਿੱਚ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇਣ ਵਰਗੇ ਫੈਸਲਿਆਂ ਨੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ। ਅਕਾਲੀ ਸਰਕਾਰ ਦੌਰਾਨ ਨਸ਼ਿਆਂ ਦੀ ਸਮੱਸਿਆ, ਬੇਰੁਜ਼ਗਾਰੀ ਅਤੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਨੇ ਸਿੱਖ ਨੌਜਵਾਨਾਂ ਵਿੱਚ ਨਿਰਾਸ਼ਤਾ ਪੈਦਾ ਕੀਤੀ, ਜਿਸ ਨੇ ਪੰਥ ਦੀ ਸਿਆਸੀ ਸ਼ਕਤੀ ਨੂੰ ਵੰਡਿਆ ਅਤੇ ਕੱਟੜਪੰਥੀ ਤਾਕਤਾਂ ਨੂੰ ਮਜ਼ਬੂਤ ਕੀਤਾ।
ਪੰਜਾਬ ਦੀ ਸਿਆਸਤ ਵਿੱਚ ਆਪ ਅਤੇ ਕਾਂਗਰਸ ਦਾ ਉਭਾਰ, ਭਾਜਪਾ ਦੀਆਂ ਕੇਂਦਰਵਾਦੀ ਨੀਤੀਆਂ ਅਤੇ ਸਮਾਜਿਕ ਆਰਥਿਕ ਬਦਲਾਅ ਨੇ ਵੀ ਸਿੱਖ ਪੰਥ ਦੀ ਏਕਤਾ 'ਤੇ ਅਸਰ ਪਾਇਆ। ਅਕਾਲੀ ਦਲ ਦੀਆਂ ਗਲਤੀਆਂ ਨੇ ਇਸ ਪ੍ਰਕਿਰਿਆ ਨੂੰ ਤੇਜ਼ ਕੀਤਾ। ਅਕਾਲੀ ਦਲ ਦੀ ਮੌਜੂਦਾ ਹਾਲਤ ਇਸ ਦੀਆਂ ਅੰਦਰੂਨੀ ਕਮੀਆਂ, ਪੰਥਕ ਮੁੱਦਿਆਂ 'ਤੇ ਅਸਫਲਤਾ ਅਤੇ ਸਿਆਸੀ ਭਟਕਣ ਦਾ ਨਤੀਜਾ ਹੈ। ਇਸ ਨੇ ਸਿੱਖ ਪੰਥ ਦੀ ਸਿਆਸੀ ਸ਼ਕਤੀ ਨੂੰ ਕਮਜ਼ੋਰ ਕੀਤਾ, ਪਰ ਸਿੱਖ ਪੰਥ ਦੀ ਮੌਜੂਦਾ ਸਥਿਤੀ ਇਸ ਦੀਆਂ ਨਾਕਾਮੀਆਂ ਦਾ ਨਤੀਜਾ ਹੈ, ਸਗੋਂ ਇੱਕ ਵਿਆਪਕ ਤਬਦੀਲੀ ਦਾ ਵੀ ਹਿੱਸਾ ਹੈ। ਪਾਰਟੀ ਦੀ ਮੁੜ ਸਥਾਪਨਾ ਲਈ ਪੰਥਕ ਸਿਧਾਂਤਾਂ ਵੱਲ ਵਾਪਸੀ ਅਤੇ ਅੰਦਰੂਨੀ ਸੁਧਾਰ ਜ਼ਰੂਰੀ ਹਨ, ਪਰ ਇਹ ਸੰਭਵ ਹੈ ਜਾਂ ਨਹੀਂ, ਇਹ ਸਮਾਂ ਹੀ ਦੱਸੇਗਾ।